ਬੀੜ ਤੁਹਾਨੂੰ ਸਾਹਮਣੇ ਦਿਸਦਾ ਨਾ, ਕਿਸੇ ਟਾਈਮ ਬਹੁਤ ਜ਼ਿਆਦਾ ਲੰਬਾ ਬੀੜ ਹੁੰਦਾ ਸੀ, ਉਹ ਉੱਧਰ ਵੀ ਸਾਰੇ ਹੁੰਦਾ ਸੀ ਅੱਗੇ ਤੱਕ। ਇਹ ਸਾਰਾ ਕੱਟ ਕੱਟ ਕੇ ਹੁਣ ਥੋੜ੍ਹਾ ਜਿਹਾ ਰਹਿ ਗਿਆ। ਇਹ ਚਿੰਤਾ ਦਾ ਵਿਸ਼ਾ ਵੈਸੇ ਤਾਂ ਯਾਰ, ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਦਰਖਤ ਲਾਓ, ਦੂਜੇ ਪਾਸੇ ਵੱਢੀ ਜਾਂਦੀ ਆ। ਚਲੋ ਮਿੱਤਰੋ, ਇੱਧਰਲੇ ਪਾਸੇ ਦਾਣਾ ਮੰਡੀ ਆ ਗਈ। ਇਹ ਆ ਗਿਆ ਸਾਡੇ ਅਮਲੋਹ ਦਾ ਬੱਸ ਸਟੈਂਡ, ਨਵਾਂ ਬੱਸ ਸਟੈਂਡ ਬਣਿਆ ਸੀ ਇਹ। ਆ ਦੇਖੋ, ਇੱਧਰਲੀ ਸਾਈਡ ਦਾਣਾ ਮੰਡੀ ਆ ਗਈ। ਆਹ ਬੱਸ ਸਟੈਂਡ ਇਹ ਆਪਣੇ ਘਰ ਤੋਂ ਬਿਲਕੁਲ ਨੇੜੇ ਪੈਂਦਾ ਆ, ਨਵਾਂ ਬੱਸ ਸਟੈਂਡ। ਇੱਧਰੋਂ ਸੜਕ ਅੰਨੀਆਂ ਸੌਂਟੀ ਨੂੰ ਇੱਧਰਲੀ ਸਾਈਡ ਨਿਕਲ ਗਿਆ। ਆਹ ਸੂਆ ਆਉਂਦਾ ਆ, ਇਹ ਸੂਆ ਭਾਖੜਾ ਨਹਿਰ ਦੇ ਵਿੱਚੋਂ ਆਉਂਦਾ, ਇੱਧਰੋਂ ਨਿਕਲ ਜਾਂਦਾ ਇਹ। ਬੱਸ ਸਟੈਂਡ ਤੋਂ ਸਿੱਧਾ ਚੱਲਦੇ ਹਾਂ ਆਪਾਂ ਨਾਭੇ ਵਾਲਾ ਚੌਂਕ, ਨਾਭੇ ਵਾਲਾ ਅੱਡਾ ਜਿਹੜਾ ਇਹ ਬੱਸ ਸਟੈਂਡ ਤੋਂ ਪੁਰਾਣਾ, ਜਿਹੜਾ ਸਭ ਤੋਂ ਪੁਰਾਣਾ ਬੱਸ ਸਟੈਂਡ ਹੈ, ਨਾਭੇ ਵਾਲਾ ਬੱਸ ਸਟੈਂਡ ਕਹਿੰਦੇ ਨੇ, ਉਹ ਤੁਹਾਨੂੰ ਦਿਖਾਉਂਦੇ ਹਾਂ। ਇਹ ਹੁਣ ਸਾਡਾ ਇੱਥੇ ਮੇਨ, ਮਤਲਬ ਮੇਨ ਬਾਜ਼ਾਰ ਅੱਗੇ ਆ, ਜਿਹੜਾ ਸੜਕ ਦੇ ਉੱਪਰ ਮੇਨ ਰੋਡ ਆ ਜਿਹੜਾ ਨਾਭੇ ਵੱਲੋਂ ਜਾਂਦਾ, ਉਹਦਾ ਉੱਪਰ ਜਿਹੜਾ ਬਾਜ਼ਾਰ ਆ, ਸੜਕ ਆਲੇ ਦੁਆਲੇ ਦੁਕਾਨਾਂ ਨੇ। ਥੋੜ੍ਹਾ ਬਹੁਤਾ ਦਿਖਾਉਂਦੇ ਆ ਤੁਹਾਨੂੰ ਲੋਕ ਬਾਜ਼ਾਰ ਮੇਨ ਦੇ ਵਿੱਚ ਆਪਾਂ ਕਿਸੇ ਦਿਨ ਫੇਰ ਚੱਲਾਂਗੇ। ਵੀ ਚੱਲਦੇ ਚੱਲਦੇ ਪਹੁੰਚ ਗਏ ਆਪਾਂ ਨਾਭੇ ਵਾਲਾ ਚੌਂਕ, ਜਿਹਨੂੰ ਨਾਭਾ ਡੇ ਚੌਂਕ ਲਿਖਿਆ ਹੋਇਆ ਸਾਹਮਣੇ ਆ ਬਣਿਆ ਹੋਇਆ। ਅੱਗੇ ਮੇਨ ਬੱਸ ਤਾਂ ਇੱਥੇ ਹੀ ਰੁਕਦੀ ਹੁੰਦੀ ਸੀਗੀ ਅਮਲੋਹ ਦੇ ਵਿੱਚ। ਇੱਧਰ ਨੂੰ ਗੋਬਿੰਦਗੜ੍ਹ ਨੂੰ ਲੰਘ ਗਿਆ, ਖੰਨੇ ਨੂੰ ਆਹ ਸੜਕ ਲੰਘ ਗਈ। ਆਪਾਂ ਜਾਣਾ ਮੇਨ ਬਾਜ਼ਾਰ ਦੇ ਵਿੱਚ, ਆਹ ਸਾਹਮਣੇ ਬਾਜ਼ਾਰ ਵੱਲ ਨੂੰ ਆਪਾਂ ਚੱਲੇ। ਇੱਧਰ ਟੈਕਸੀ ਸਟੈਂਡ ਆ ਗਿਆ, ਸਾਹਮਣੇ ਬਾਜ਼ਾਰ ਆ ਗਿਆ। ਜਿਹੜਾ ਮੇਨ ਪੁਰਾਣਾ ਬਾਜ਼ਾਰ ਆ ਉਹ ਇੱਥੋਂ ਸਟਾਰਟ ਹੋ ਜਾਂਦਾ ਆ, ਦੇਖ ਸਕਦੇ ਹੋ। ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਵੀਡੀਓ, ਤੇ ਸ਼ੇਅਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਜੋ ਅੱਗੇ ਚੱਲਦੇ ਹਾਂ ਹੁਣ ਬਾਜ਼ਾਰ ਵੱਲ ਨੂੰ। ਬਸ ਹੁਣ ਆਪਾਂ ਇੱਥੋਂ ਹੁਣ ਆਪਾਂ ਸਿੱਧਾ ਆਪਣੇ ਘਰ ਨੂੰ ਲੰਘ ਜਾਣਾ ਆ, ਤੇ ਬਾਕੀ ਕਿਸੇ ਦਿਨ ਹੋਰ ਆਪਾਂ ਬਣਾਵਾਂਗੇ ਵਲੌਗ, ਜਿਹੜਾ ਮੇਨ ਸਾਰਾ ਹੋਊਗਾ ਤੁਹਾਨੂੰ ਉਹ ਵੀ ਦਿਖਾਵਾਂਗੇ ਅੰਦਰ ਬਾਜ਼ਾਰ ਦੇ। ਹੁਣ ਆਪਾਂ ਮੇਨ ਅੰਦਰ ਬਾਜ਼ਾਰ ਦੇ ਨਹੀਂ ਜਾਵਾਂਗੇ, ਉੱਥੋਂ ਹੀ ਆਪਾਂ ਬਸ ਅੱਗੇ ਇੱਧਰਲੀ ਸਾਈਡ ਨੂੰ ਆਪਾਂ ਆਪਣਾ ਟਰਨ ਕਰ ਜਾਂਗੇ ਆਪਣੇ ਘਰ ਵੱਲ ਨੂੰ। ਨਾਲੇ ਤੁਹਾਨੂੰ ਦਿਖਾਵਾਂਗੇ ਤਰਸੇਮ ਜੱਸੜ ਦਾ ਘਰ ਅੱਜ।
ਚੱਲ ਵੀਰੇ ਚੱਲ, ਚੱਲ ਮੇਰਾ ਭਰਾ ਚੱਲ ਚੱਲ ਚੱਲ। ਟੱਲੀ ਮਾਰ ਦਿੰਦਾ ਵੀਰੇ ਨਹੀਂ ਮੈਂ ਤੈਨੂੰ, ਪਰ ਮੇਰੇ ਹੱਥ 'ਚ ਫੋਨ ਹੈ। ਚੱਲਦੇ ਚੱਲਦੇ ਪਹੁੰਚ ਗਏ ਆਪਾਂ ਮੇਨ ਬਾਜ਼ਾਰ ਦੇ ਵਿੱਚ। ਇਹ ਤੁਹਾਨੂੰ ਅਮਲੋਹ ਆ ਗਏ। ਇਹ ਮਤਲਬ ਅਮਲੋਹ ਦੇ ਦੂਜੀ ਸਾਈਡ ਪਿੰਡ ਨੇ ਉਹ ਦਿਖਾਏ ਤੁਹਾਨੂੰ, ਜਿਹੜੇ ਗੋਬਿੰਦਗੜ੍ਹ ਖੰਨੇ ਸਾਈਡ ਵਾਲੇ ਪਿੰਡ ਨੇ ਉਹ ਹਜੇ ਨਹੀਂ ਦਿਖਾਏ। ਇਹ ਚਲਾ ਗਿਆ ਮੇਨ ਬਾਜ਼ਾਰ ਦੇ ਵਿੱਚ। ਆਹ ਗਲੀ, ਇਹ ਸਾਰੀ ਬਾਜ਼ਾਰ ਜਾਮ ਲੱਗਿਆ ਹੋਇਆ। ਹੁਣ ਇੱਥੋਂ ਆਪਾਂ ਆਪਣੇ ਮੁੜ ਜਾਂਗੇ ਘਰ ਵੱਲ ਨੂੰ। ਲਓ ਮਿੱਤਰੋ, ਦੇਖ ਲਓ, ਇੱਥੋਂ ਨਿਕਲ ਗਏ ਆਪਾਂ ਬਾਜ਼ਾਰ ਦੇ ਵਿੱਚੋਂ ਬਾਹਰ ਨੂੰ। ਚੱਲਦੇ ਚੱਲਦੇ ਆਹ ਸਾਈਡ ਗਲੀ ਦੇ ਵਿੱਚ ਅੱਗੇ ਕਚਹਿਰੀਆਂ ਆ ਜਾਂਦੀਆਂ ਨੇ, ਕਿਲ੍ਹਾ ਬਣਿਆ ਹੋਇਆ। ਇੱਧਰਲੀ ਸਾਈਡ ਆਪਣੇ ਸਾਡਾ ਕੋਰਟ ਆ ਜਾਂਦਾ ਅਮਲੋਹ ਦਾ। ਹੁਣ ਇੱਧਰਲੀ ਸਾਈਡ ਇਹ ਤਰਸੇਮ ਜੱਸੜ ਬਾਈ ਦਾ ਘਰ ਆ, ਨਾਲ ਤੁਹਾਨੂੰ ਤਰਸੇਮ ਜੱਸੜ ਬਾਈ ਦਾ ਘਰ ਦਿਖਾਉਂਦੇ ਆ। ਆਜੋ, ਇਹ ਵਿਸ਼ਵਕਰਮਾ ਮੰਦਿਰ ਆ ਗਿਆ। ਆਪਾਂ ਨਿਕਲਿਆ ਇਹ ਬਾਹਰ ਬਾਜ਼ਾਰ ਦੇ ਵਿੱਚੋਂ, ਤੁਸੀਂ ਦੇਖ ਸਕਦੇ ਹੋ। ਆ ਲਓ ਜੀ, ਇੰਨਾ ਕੁ ਸਾਡਾ ਛੋਟਾ ਜਿਹਾ ਅਮਲੋਹ ਆ। ਤੋਂ ਨਿਕਲ ਕੇ ਬਾਹਰ ਆਪਾਂ ਆ ਗਏ, ਸਾਹਮਣੇ ਨੂੰ ਮਾਨਗੜ੍ਹ ਪਿੰਡ ਨੂੰ ਚਲਿਆ ਗਿਆ ਰਸਤਾ, ਤੇ ਇੱਧਰੋਂ ਆ ਗਈ ਦਾਣਾ ਮੰਡੀ। ਆਹ ਸਾਈਡ ਆਹ ਦਾਣਾ ਮੰਡੀ ਆ ਗਈ, ਤੇ ਇੱਧਰਲੀ ਸਾਈਡ ਆਪਣੇ ਆ ਗਿਆ ਤਰਸੇਮ ਜੱਸੜ ਦਾ ਘਰ। ਹੁਣ ਆਪਾਂ ਇੱਧਰ ਨੂੰ ਚੱਲਾਂਗੇ, ਤੁਹਾਨੂੰ ਤਰਸੇਮ ਜੱਸੜ ਵੀਰ ਦਾ ਘਰ ਦਿਖਾ ਦਈਏ। ਇੱਥੋਂ ਬਿਲਕੁਲ ਨਾਲ ਹੀ ਆ, ਜਮੀ ਨਾਲ ਹੀ ਇੱਥੋਂ। ਦੇਖੋ, ਕਾਕਾ ਰਣਦੀਪ ਸਿੰਘ ਦਾ ਦਫ਼ਤਰ। ਲਓ ਜੀ, ਹੁਣ ਆਪਾਂ ਤੁਹਾਨੂੰ ਤਰਸੇਮ ਜੱਸੜ ਵੀਰ ਦਾ ਘਰ ਦਿਖਾਉਂਦੇ ਆ। ਆ ਜਾਓ ਫਿਰ ਅੱਗੇ। ਅੱਗੇ ਇਹ ਜਿਹੜਾ ਰੋਡ ਆ, ਇਹ ਜਾਂਦਾ ਅੱਗੇ ਬੁੱਗੇ ਵਗੈਰਾ ਮਲੇਰਕੋਟਲੇ ਨੂੰ ਜਾਣਾ ਨਾ ਤੁਸੀਂ, ਤੁਸੀਂ ਇਸ ਰਸਤੇ ਜਾ ਸਕਦੇ ਹੋ। ਸਾਹਮਣੇ ਆ ਰੋਡ ਅੱਗੇ ਜਾ ਕੇ ਟੀ ਪੁਆਇੰਟ ਬਣਦਾ, ਟੀ ਪੁਆਇੰਟ ਤੋਂ ਤੁਸੀਂ ਸੱਜੇ ਮੁੜੋਗੇ ਤਾਂ ਉਹ ਅਮਲੋਹ ਚਲੀ ਜਾਊਗੀ, ਜੇ ਤੁਸੀਂ ਖੱਬੇ ਚਲ ਜਾਓਗੇ ਤਾਂ ਅਮਰਗੜ੍ਹ ਮਲੇਰਕੋਟਲਾ ਉਹ ਰੋਡ ਆ ਜਾਂਦਾ ਆ। ਤੇ ਹੁਣ ਇੱਥੇ ਜਿੱਥੇ ਇੱਕ ਉਹ ਸਾਹਮਣੇ ਮੋਟਰਸਾਈਕਲ ਜਾਂਦਾ ਨਾ ਅੱਗੇ ਵਾਲਾ, ਉੱਥੇ ਇੱਕ ਤਰਸੇਮ ਜੱਸੜ ਦਾ ਘਰ ਆ। ਅੱਜ ਹੁਣ ਤੁਹਾਨੂੰ ਘਰ ਦਿਖਾਉਂਦੇ ਆ ਬਾਈ ਦਾ। ਮਿੱਤਰੋ, ਤਰਸੇਮ ਜੱਸੜ ਵੀਰ ਦਾ ਘਰ ਦੇਖੋ, ਆਹ ਘਰ ਆ ਬਾਈ ਦਾ। ਇਹ ਆਹ ਜਿੱਥੇ ਆ ਲੱਗੇ ਹੋਏ ਨੇ ਵੱਡੇ ਵੱਡੇ ਦਰਖਤ ਜੀ, ਇਹ ਤਰਸੇਮ ਜੱਸੜ ਵੀਰ ਦਾ ਘਰ ਆ। ਜ਼ਿਆਦਾਤਰ ਵੀਰਾ ਉਰੀ ਹੁੰਦਾ, ਤੇ ਕਿਸੇ ਦਿਨ ਆਪਾਂ ਤੁਹਾਨੂੰ ਫਿਰ ਆਹ ਘਰ ਆ, ਕਿਸੇ ਦਿਨ ਆਪਾਂ ਤੁਹਾਨੂੰ ਫੇਰ ਦਿਖਾਵਾਂਗੇ, ਮਿਲਾਂਗੇ। ਉਹਦੇ ਲਈ ਨਾ ਆਪਾਂ ਨੂੰ ਯਾਰ ਥੋੜ੍ਹੇ ਜਿਹੇ ਸਬਸਕ੍ਰਾਈਬਰ ਵਧਾਉਣੇ ਪੈਣੇ ਨੇ ਤੇ ਵਿਊਜ਼ ਵਧੀਆ ਆਉਣ, ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਫੇਰ ਤੁਹਾਨੂੰ ਤਰਸੇਮ ਜੱਸੜ ਬਾਈ ਨੂੰ ਤੁਹਾਨੂੰ ਮਿਲਾਵਾਂਗੇ ਆਪਣੇ ਚੈਨਲ ਦੇ ਉੱਪਰ, ਤੁਹਾਡੀ ਗੱਲ ਕਰਾਵਾਂਗੇ ਖਾਸ ਬੈਠ ਬੈਠ ਕੇ ਨਾਲ, ਠੀਕ ਹੈ। ਤੇ ਵੀਡੀਓ ਦਾ ਕਰਦੇ ਹਾਂ ਆਪਾਂ ਹੁਣ ਐਂਡ। ਮੈਂ ਵੀ ਚੱਲਿਆ ਘਰ, ਘਰ ਆਪਣਾ ਆ ਗਿਆ ਨੇੜੇ, ਤੇ ਅਗਲੀ ਵੀਡੀਓ 'ਚ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।